ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਕਲਾਸ ਵਿੱਚ, ਜਿਸ ਦਾ ਵਿਸ਼ਾ ਰਹੇਗਾ ਅਵਤਾਰ ਸਿੰਘ ਪਾਸ਼। ਸੋ ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਨੂੰ ਜੇ ਅਗਰ ਕਲਾਸ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਜੀ। ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ। ਸੋ ਬਿਨਾਂ ਦੇਰੀ ਤੋਂ ਪਹਿਲਾ ਕੁਐਸਚਨ ਤੁਹਾਡੀ ਸਕਰੀਨ ਤੇ, ਪਾਸ਼ ਦਾ ਜਨਮ ਕਦੋਂ ਹੋਇਆ? ਅਵਤਾਰ ਸਿੰਘ ਪਾਸ਼ ਦਾ ਜਨਮ ਹੋਇਆ ਜੀ 9 ਸਤੰਬਰ 1950 ਨੂੰ। ਅਗਲਾ ਕੁਐਸਚਨ, ਪਾਸ਼ ਦਾ ਜਨਮ ਕਿੱਥੇ ਹੋਇਆ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਕਿਹੜਾ ਹੋਏਗਾ? ਆਪਸ਼ਨ ਸੀ, ਤਲਵੰਡੀ ਸਲੇਮ, ਜਲੰਧਰ। ਹਾਂਜੀ, ਕੁਐਸਚਨ ਨੰਬਰ 3, ਪਾਸ਼ ਦੇ ਪਿਤਾ ਜੀ ਦਾ ਕੀ ਨਾਂ ਸੀ? ਸੋਹਣ ਸਿੰਘ, ਮੋਹਨ ਸਿੰਘ, ਮੇਜਰ ਪੂਰਨ ਸਿੰਘ ਜਾਂ ਫਿਰ ਮੇਜਰ ਮੋਹਨ ਸਿੰਘ ਸੰਧੂ। ਤਾਂ ਸਹੀ ਆਨਸਰ ਹੋਏਗਾ ਜੀ ਸੋਹਣ ਸਿੰਘ ਸੰਧੂ ਉਹਨਾਂ ਦੇ ਪਿਤਾ ਜੀ ਦਾ ਨਾਂ। ਪਾਸ਼ ਦਾ ਪਹਿਲਾ ਕਾਵਿ ਸੰਗ੍ਰਹਿ ਕਿਹੜਾ ਸੀ? ਉੱਡਦੇ ਬਾਜ਼ਾਂ ਮਗਰ, ਸਾਡੇ ਸਮਿਆਂ ਵਿੱਚ, ਲੜਾਂਗੇ ਸਾਥੀ, ਲੋਕ ਕਥਾ। ਤਾਂ ਸਹੀ ਜਵਾਬ ਹੋਏਗਾ ਜੀ ਲੋਕ ਕਥਾ। ਪਾਸ਼ ਨੇ ਕਿੰਨੇ ਸਾਲ ਦੀ ਉਮਰ ਵਿੱਚ ਪਹਿਲੀ ਕਵਿਤਾ ਲਿਖੀ? 12, 15, 17 ਜਾਂ ਫਿਰ 19। ਤਾਂ ਇਹਦਾ ਸਹੀ ਜਵਾਬ ਹੋਏਗਾ ਜੀ 15 ਸਾਲ ਦੀ ਉਮਰ ਵਿੱਚ। ਅਗਲਾ ਕੁਐਸਚਨ, ਪਾਸ਼ ਨੇ ਕਿੱਥੋਂ ਤੱਕ ਪੜ੍ਹਾਈ ਕੀਤੀ ਸੀ? 10ਵੀਂ ਤੱਕ, 12ਵੀਂ ਤੱਕ, ਗ੍ਰੈਜੂਏਸ਼ਨ ਜਾਂ ਫਿਰ ਪੋਸਟ ਗ੍ਰੈਜੂਏਸ਼ਨ। ਤਾਂ ਸਹੀ ਜਵਾਬ ਹੈ ਜੀ 10ਵੀਂ ਤੱਕ। ਸਾਰਿਆਂ ਨੇ ਕੁਐਸਚਨ ਨੋਟ ਕਰ ਲੈਣਾ ਜੀ, ਇੰਪੋਰਟੈਂਟ ਕੁਐਸਚਨ ਨੇ। ਅਗਲਾ ਕੁਐਸਚਨ ਹੈ, ਪਾਸ਼ ਦਾ ਜਨਮ ਸੌਰੀ ਪਾਸ਼ ਦਾ ਸਮੁੱਚਾ ਕਾਵਿ ਸੰਗ੍ਰਹਿ ਕਿਹੜਾ ਹੈ? ਸਮੁੱਚਾ ਕਾਵਿ ਸੰਗ੍ਰਹਿ, ਸਹੀ ਜਵਾਬ ਹੋਏਗਾ ਜੀ ਮੈਂ ਹੁਣ ਵਿਦਾ ਹੁੰਦਾ ਹਾਂ। ਅਗਲਾ ਕੁਐਸਚਨ ਹੈ, ਪਾਸ਼ ਕਿਸ ਪ੍ਰਵਿਰਤੀ ਦਾ ਕਵੀ ਹੈ? ਏ, ਬੀ, ਸੀ ਜਾਂ ਫਿਰ D. Most most important question. ਇਹਦਾ ਸਹੀ ਜਵਾਬ ਹੋਏਗਾ ਜੀ ਆਪਸ਼ਨ ਬੀ, ਜੁਝਾਰਵਾਦੀ। ਇਸ ਦੇ ਨਾਲ ਹੀ ਅਗਲਾ ਕੁਐਸਚਨ, ਵਿਚਾਰਧਾਰਾ ਦੇ ਪੱਖ ਤੋਂ ਪਾਸ਼ ਕਿਸ ਗੱਲ ਦਾ ਸਮਰਥਕ ਹੈ? ਏ, ਬੀ, ਸੀ ਜਾਂ ਫਿਰ ਡੀ। ਤਾਂ ਆਪਸ਼ਨ ਸੀ ਇਸ ਦਾ ਸਹੀ ਜਵਾਬ ਹੋਏਗਾ ਜੀ, ਤਬਦੀਲੀ ਲਿਆਉਣ ਤੋਂ। ਅਗਲਾ ਕੁਐਸਚਨ, ਪਾਸ਼ ਦੀ ਪਤਨੀ ਅਤੇ ਧੀ ਦਾ ਕੀ ਨਾਂ ਸੀ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਹੋਏਗਾ ਜੀ ਆਪਸ਼ਨ ਬੀ, ਰਾਜਵਿੰਦਰ ਕੌਰ ਅਤੇ ਵਿੰਕਲ ਉਹਨਾਂ ਦੀ ਧੀ ਦਾ ਨਾਂ। ਪਾਸ਼ ਦਾ ਪੂਰਾ ਨਾਂ ਕੀ ਸੀ? ਅਵਤਾਰ, ਅਵਤਾਰ ਸਿੰਘ ਸੰਧੂ, ਅਵਤਾਰ ਸੰਧੂ, ਅਵਤਾਰ ਪਾਸ਼।
ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਅਵਤਾਰ ਸਿੰਘ ਸੰਧੂ। ਪਾਸ਼ ਨੇ ਕਿਹੜਾ ਪਰਚਾ ਕੱਢਿਆ? ਪ੍ਰਭਾਤ, ਚੰਨ, ਸਿਆੜ ਜਾਂ ਫਿਰ ਸਾਡੀ ਕਹਾਣੀ? ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਆਪਸ਼ਨ ਸੀ, ਸਿਆੜ। ਕੁਐਸਚਨ ਸਾਰਿਆਂ ਨੇ ਨੋਟ ਕਰ ਲੈਣਾ ਤੇ ਐਂਡ ਤੇ ਦੇਖਣਾ ਤੁਹਾਡੇ ਕਿੰਨੇ ਕੁਐਸਚਨ ਸਹੀ ਰਹੇ। ਪਾਸ਼ ਨੇ ਕਿਹੜਾ ਪਰਚਾ ਕੱਢਿਆ? ਸਿਆੜ, ਹਾਕ, ਐਂਟੀ 47 ਜਾਂ ਫਿਰ ਇਹ ਸਾਰੇ? ਤਾਂ ਇਹ ਸਾਰੇ ਹੀ ਮੋਸਟ ਇੰਪੋਰਟੈਂਟ ਇਹਨਾਂ ਦੇ ਹੀ ਪਰਚੇ ਹਨ। ਅਗਲਾ ਕੁਐਸਚਨ ਹੈ, ਪਾਸ਼ ਨੇ ਆਪਣੀ ਕਵਿਤਾ ਲਈ ਵਧੇਰੇ ਬਿੰਬ ਕਿੱਥੋਂ ਲਏ ਹਨ? ਪੇਂਡੂ ਸੱਭਿਆਚਾਰ ਤੇ ਜੀਵਨ, ਕੁਦਰਤ, ਪੰਛੀ ਜਾਂ ਫਿਰ ਇਹਨਾਂ ਵਿੱਚੋਂ ਕੋਈ ਨਹੀਂ? ਤਾਂ ਸਹੀ ਜਵਾਬ ਹੋਏਗਾ ਜੀ ਪੇਂਡੂ ਸੱਭਿਆਚਾਰ ਤੇ ਜੀਵਨ ਵਿੱਚੋਂ। ਸਿਆੜ ਪਰਚਾ ਬੰਦ ਕਦੋਂ ਹੋਇਆ? 1991, 96, 98 ਜਾਂ ਫਿਰ 1973 ਈਸਵੀ ਵਿੱਚ? ਤਾਂ ਇਹਦਾ ਸਹੀ ਜਵਾਬ ਹੋਏਗਾ ਜੀ 1973। ਕਲਾਸ ਵਧੀਆ ਲੱਗੇ ਤਾਂ ਤੁਸੀਂ ਜ਼ਰੂਰ ਲਾਈਕ ਕਰਨਾ ਜੀ। ਅਗਲਾ ਕੁਐਸਚਨ ਹੈ, ਪੰਜਾਬੀ ਕਾਵਿ ਵਿੱਚ ਪਾਸ਼ ਕੀ ਹੋ ਕੇ ਨਿਬੜਿਆ ਹੈ? ਲੋਕਾਂ ਦਾ ਮਸੀਹਾ, ਕ੍ਰਾਂਤੀ ਦਾ ਮੈਟਾਫਰ, ਸ਼ਾਂਤੀ ਦਾ ਦੂਤ ਜਾਂ ਫਿਰ ਕੋਈ ਨਹੀਂ? ਤਾਂ ਸਹੀ ਜਵਾਬ ਕ੍ਰਾਂਤੀ ਦਾ ਮੈਟਾਫਰ। ਅਗਲਾ ਕੁਐਸਚਨ ਹੈ ਜੀ, ਪਾਸ਼ ਦੀ ਮੌਤ ਤੋਂ ਬਾਅਦ ਕਿਸ ਨੇ ਉਸ ਦੀਆਂ ਅਣਛਪੀਆਂ ਕਵਿਤਾਵਾਂ ਦਾ ਸੰਪਾਦਨ ਕੀਤਾ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ? ਤਾਂ ਸਹੀ ਜਵਾਬ ਅਮਰਜੀਤ ਚੰਦਨ ਜੀ ਨੇ। ਪਾਸ਼ ਦੀ ਮੌਤ ਕਦੋਂ ਹੋਈ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ? ਤਾਂ ਇਹਦਾ ਸਹੀ ਜਵਾਬ ਹੋਏਗਾ ਜੀ 23 ਮਾਰਚ 1988 ਨੂੰ ਉਹਨਾਂ ਦੀ ਮੌਤ ਹੁੰਦੀ ਹੈ। ਪਾਸ਼ ਦਾ ਕਤਲ ਕਿਸਨੇ ਕੀਤਾ? ਜਾਪਾਨੀਆਂ ਨੇ, ਚੀਨੀਆਂ ਨੇ, ਪਾਕਿਸਤਾਨੀਆਂ ਨੇ ਜਾਂ ਫਿਰ ਖਾਲਿਸਤਾਨੀਆਂ ਨੇ? ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਖਾਲਿਸਤਾਨੀਆਂ ਨੇ। ਅਗਲਾ ਕੁਐਸਚਨ ਹੈ, ਪਾਸ਼ ਦਾ ਅਖੀਰਲਾ ਕਾਵਿ ਸੰਗ੍ਰਹਿ ਕਿਹੜਾ ਸੀ? ਲੜਾਂਗੇ ਸਾਥੀ, ਉੱਡਦੇ ਬਾਜ਼ਾਂ ਵਾਂਗਰ, ਸਾਡੇ ਸਮਿਆਂ ਵਿੱਚ ਜਾਂ ਫਿਰ ਲੋਕ ਕਥਾ? ਤਾਂ ਸਹੀ ਜਵਾਬ ਹੋਏਗਾ ਜੀ ਇਹਦਾ ਆਪਸ਼ਨ ਏ, ਲੜਾਂਗੇ ਸਾਥੀ। ਪਾਸ਼ ਦੇ ਜਿਉਂਦੇ ਜੀ ਕੁੱਲ ਕਿੰਨੇ ਕਾਵਿ ਸੰਗ੍ਰਹਿ ਪ੍ਰਕਾਸ਼ਿਤ ਹੋਏ? 2, 3, 4 ਜਾਂ ਫਿਰ 5? ਆਪਸ਼ਨ ਸੀ ਕਿਹੜੇ ਕਿਹੜੇ ਨੇ, ਉਹ ਵੀ ਤੁਸੀਂ ਨੇ ਨਾਲ ਨੋਟ ਕਰ ਲੈਣਾ ਜੀ। ਅਗਲਾ ਕੁਐਸਚਨ ਹੈ, ਪਾਸ਼ ਕਿਸ ਫੌਜ ਵਿੱਚ ਭਰਤੀ ਹੋਇਆ ਸੀ? BSF, CISF, CRPF ਜਾਂ ਫਿਰ ਇਹਨਾਂ ਵਿੱਚੋਂ ਕੋਈ ਨਹੀਂ? ਤਾਂ ਇਹਦਾ ਸਹੀ ਜਵਾਬ ਹੋਏਗਾ ਜੀ BSF।
ਨੈਕਸਟ ਕੁਐਸਚਨ ਹੈ ਜੀ, ਮੌਤ ਤੋਂ ਬਾਅਦ ਪਾਸ਼ ਦਾ ਕਿਹੜਾ ਕਾਵਿ ਸੰਗ੍ਰਹਿ ਪ੍ਰਕਾਸ਼ਿਤ ਹੋਇਆ? ਉੱਡਦੇ ਬਾਜ਼ਾਂ ਮਗਰ, ਸਾਡੇ ਸਮਿਆਂ ਵਿੱਚ, ਲੋਕ ਕਥਾ, ਲੜਾਂਗੇ ਸਾਥੀ। ਤਾਂ ਸਹੀ ਜਵਾਬ ਹੋਏਗਾ ਜੀ ਡੀ, ਲੜਾਂਗੇ ਸਾਥੀ। ਮੌਤ ਪਿੱਛੋਂ ਪਾਸ਼ ਨੇ ਕਿੰਨੇ ਕਾਵਿ ਸੰਗ੍ਰਹਿ ਪ੍ਰਕਾਸ਼ਿਤ ਹੋਏ? I think repeat ਹੋਇਆ ਜੀ ਇਹ ਕੁਐਸਚਨ। 1, 2, 3 ਜਾਂ ਫਿਰ 4। ਤਾਂ ਇਹਦਾ ਜਵਾਬ ਹੋਏਗਾ ਜੀ 2, ਲੜਾਂਗੇ ਸਾਥੀ ਤੇ ਖਿਲਰੇ ਹੋਏ ਵਰਕੇ। ਪਾਸ਼ ਗੁਲਾਬ ਦਾ ਨਹੀਂ ਡੈਸ਼ ਦਾ ਕਵੀ ਹੈ। ਪਾਸ਼ ਗੁਲਾਬ ਦਾ ਨਹੀਂ, ਕੰਡਿਆਂ, ਫੁੱਲਾਂ, ਲੋਕਾਂ, ਲੜਾਈ। ਤਾਂ ਸਹੀ ਜਵਾਬ ਹੋਏਗਾ ਜੀ ਕੰਡਿਆਂ। ਪਾਸ਼ ਗੁਲਾਬ ਦਾ ਨਹੀਂ, ਕੰਡਿਆਂ ਦਾ ਕਵੀ ਹੈ। ਪਾਸ਼ ਨਕਸਲਵਾੜੀ ਪ੍ਰਭਾਵ ਹੇਠ ਕਦੋਂ ਆਇਆ? 1965, 1966, 1967, 1968। ਤਾਂ ਸਹੀ ਜਵਾਬ ਆਪਸ਼ਨ ਸੀ 1967 ਇਹਦਾ ਸਹੀ ਜਵਾਬ ਹੋਏਗਾ ਜੀ। ਅਗਲਾ ਕੁਐਸਚਨ, ਪਾਸ਼ ਦਾ ਹੱਥ ਲਿਖਤ ਪਰਚਾ ਕਿਹੜਾ ਸੀ? ਸਿਆੜ, ਐਂਟੀ 47, ਹੌਕ, ਰੋਹੀਲੇ ਬਾਣ। ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਆਪਸ਼ਨ ਸੀ ਹੌਕ, 1979, 1979। ਪਾਸ਼ ਨੇ ਕਿਹੜਾ ਸਕੂਲ ਖੋਲ੍ਹਿਆ ਸੀ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਇਹਨਾਂ ਸਾਰੀਆਂ ਆਪਸ਼ਨਸ ਕਰੋ ਧਿਆਨ ਨਾਲ ਰੀਡ। ਤਾਂ ਰਾਈਟ ਆਨਸਰ ਹੋਏਗਾ ਜੀ ਗੁਰੂ ਨਾਨਕ ਨੈਸ਼ਨਲ ਮਿਡਲ ਸਕੂਲ 1979 ਈਸਵੀ ਵਿੱਚ। ਐਂਟੀ 47 ਪਰਚਾ ਕਿਸਨੇ ਕਿੱਥੇ ਕੱਢਿਆ ਸੀ? ਸੌਰੀ, ਪਾਸ਼ ਨੇ ਕਿੱਥੇ ਕੱਢਿਆ ਸੀ? ਜਾਪਾਨ, ਇੰਗਲੈਂਡ, ਅਮਰੀਕਾ, ਭਾਰਤ। ਹਾਂਜੀ, ਤੇ ਇਹਦਾ ਸਹੀ ਜਵਾਬ ਹੋਏਗਾ ਜੀ ਅਮਰੀਕਾ। ਅਗਲਾ ਕੁਐਸਚਨ ਹੈ ਜੀ, ਪਾਸ਼ ਨੂੰ ਪਹਿਲੀ ਵਾਰ ਕਦੋਂ ਗ੍ਰਿਫਤਾਰ ਕੀਤਾ ਗਿਆ? 1967, 69, 71 ਜਾਂ ਫਿਰ 1973। ਤਾਂ ਸਹੀ ਜਵਾਬ ਹੋਏਗਾ ਜੀ 1969 ਈਸਵੀ ਵਿੱਚ। ਕਿਸ ਲਹਿਰ ਨੇ ਪਾਸ਼ ਦੀ ਰਚਨਾ ਸ਼ਕਤੀ ਨੂੰ ਹੋਰ ਪ੍ਰਚੰਡ ਕੀਤਾ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਸਕਰੀਨ ਤੇ ਲਾਈਕ ਦਾ ਤੁਹਾਡੇ ਲਈ ਇੱਕ ਮੈਸੇਜ ਆ ਰਿਹਾ ਜੀ, ਸਾਰਿਆਂ ਨੇ ਲਾਈਕ ਜ਼ਰੂਰ ਕਰਨਾ। ਪਾਸ਼ ਨੇ ਕਿਹੜੀ ਡਾਇਰੀ ਲਿਖੀ? ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਰਾਈਟ ਆਨਸਰ ਆਪਣੇ ਆਪ ਨਾਲ ਗੱਲਾਂ, ਆਪਸ਼ਨ ਸੀ। ਪਾਸ਼ ਕਿਸ ਵਿਦੇਸ਼ੀ ਕਵੀ ਵਰਗਾ ਬਣਨਾ ਚਾਹੁੰਦਾ ਸੀ? ਪਾਬਲੋ ਨੈਰੂਦਾ, ਵਰਡਸਵਰਥ, ਵਾਲਟ ਵਿਟਮੈਨ ਜਾਂ ਫਿਰ ਸਾਰੇ। ਤਾਂ right answer is Pablo Neruda. ਅਗਲਾ ਕੁਐਸਚਨ ਹੈ ਜੀ, ਸਭ ਤੋਂ ਖਤਰਨਾਕ ਕਵਿਤਾ ਕਿਸ ਜਮਾਤ ਵਿੱਚ ਦਰਜ ਕੀਤੀ ਗਈ ਹੈ? 9ਵੀਂ, 10ਵੀਂ, 11ਵੀਂ, 12ਵੀਂ। ਇੱਕ ਅਦਨਾ ਕੁਐਸਚਨ ਇਦਾਂ ਦਾ ਆ ਜਾਂਦਾ ਜੀ ਕਿ ਕਵਿਤਾ ਬਾਰੇ ਪੁੱਛਿਆ ਜਾਂਦਾ ਵੀ ਕਿਹੜੀ ਜਮਾਤ ਵਿੱਚ ਦਰਜ ਹੈ। ਇਹ ਕਵਿਤਾ 11ਵੀਂ ਜਮਾਤ ਵਿੱਚ ਦਰਜ ਹੈ। ਤਾਂ ਤੁਸੀਂ ਸਾਰੀਆਂ ਹੀ ਇੰਪੋਰਟੈਂਟ ਕਵਿਤਾਵਾਂ ਪੜ੍ਹ ਲੈਣੀਆਂ ਨੇ। ਅਗਲਾ ਕੁਐਸਚਨ, ਸਿਆੜ ਪੱਤਰਿਕਾ ਦਾ ਮੁੱਖ ਵਿਸ਼ਾ ਕੀ ਸੀ? ਸਿਆੜ ਪੱਤਰਿਕਾ ਦਾ ਮੁੱਖ ਵਿਸ਼ਾ ਇਹਨਾਂ ਵਿੱਚੋਂ ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਰਾਈਟ ਆਨਸਰ ਲੋਕਾਂ ਦੀਆਂ ਸਮੱਸਿਆਵਾਂ, ਆਪਸ਼ਨ ਏ। ਜੇਲ੍ਹ ਕਵਿਤਾ ਕਿਸ ਕਾਵਿ ਸੰਗ੍ਰਹਿ ਵਿੱਚ ਦਰਜ ਹੈ? ਖਿਲਰੇ ਹੋਏ ਵਰਕੇ, ਸਾਡੇ ਸਮਿਆਂ ਵਿੱਚ, ਲੋਕ ਕਥਾ, ਉੱਡਦੇ ਬਾਜ਼ਾਂ ਮਗਰ। ਤਾਂ ਸਹੀ ਜਵਾਬ ਹੋਏਗਾ ਜੀ ਆਪਸ਼ਨ ਡੀ, ਉੱਡਦੇ ਬਾਜ਼ਾਂ ਮਗਰ। ਇਹ ਹੋਏਗਾ ਜਿਹਦਾ ਸਹੀ ਜਵਾਬ। ਵਧਦੇ ਹਾਂ ਇਸੇ ਦੇ ਨਾਲ ਅਗਲੇ ਕੁਐਸਚਨ ਵੱਲ। ਪਾਸ਼ ਦੀ ਕਿਹੜੀ ਕਵਿਤਾ ਪਿਆਰ ਦੇ ਅਨੁਭਵ ਨੂੰ ਪੇਸ਼ ਕਰਦੀ ਹੈ? ਜਨਮ ਦਿਨ, ਅਸਵੀਕਾਰ, ਕੰਡੇ ਦਾ ਜ਼ਖਮ, ਉਹਦੇ ਨਾਂ। ਤਾਂ ਰਾਈਟ ਆਨਸਰ is ਉਹਦੇ ਨਾਂ। ਇਹਦੇ ਨਾਲ ਹੀ ਇੱਥੇ ਸਾਡੀ ਕਲਾਸ ਅੱਜ ਸਮਾਪਤ ਹੁੰਦੀ ਹੈ। ਤਦ ਤੱਕ ਲਈ ਸਤਿ ਸ੍ਰੀ ਅਕਾਲ। ਅਗਲੀ ਕਲਾਸ ਵਿੱਚ ਮਿਲਦੇ ਹਾਂ ਜੀ ਕੱਲ੍ਹ। ਸੋ ਸਾਰਿਆਂ ਨੇ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ ਤਾਂ ਜੋ ਅਗਲੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੀ ਸਕਰੀਨ ਤੇ, ਤੁਸੀਂ ਨਾਲ ਦੀ ਨਾਲ ਕਲਾਸ ਜੁਆਇਨ ਕਰ ਲਓ। Thank you.